ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜੋ ਜਾਣਕਾਰੀ ਹੈ ਸਾਰਿਆਂ ਤੱਕ ਪਹੁੰਚ ਸਕੇ। ਸੰਗਤ ਜੀ, ਪਹਿਲਾਂ ਇਹ ਕੁਰਸੀ ਵੇਖੋ, ਇਸ ਦਾ ਡਿਜ਼ਾਈਨ ਵੇਖੋ, ਬਾਕੀ ਗੱਲ ਬਾਅਦ ਚ ਕਰਦੇ ਹਾਂ। ਪਹਿਲੇ ਕੁਰਸੀ ਵੇਖੋ ਤੇ ਇਹਦਾ ਡਿਜ਼ਾਈਨ ਵੇਖੋ। ਪਹਿਲੇ ਗੌਰ ਨਾਲ ਵੇਖ ਲਓ, ਮੈਂ ਤੁਹਾਨੂੰ ਜੋ ਚੀਜ਼ ਦੱਸਣਾ ਚਾਹੁੰਦਾ। ਆਹ ਦੇਖੋ ਜੀ, ਇਹਦੇ ਦੋਨਾਂ ਸਾਈਡਾਂ ਤੇ ਸਪੇਸ ਆ ਕਾਫੀ, ਮਤਲਬ ਜਿੱਦਾਂ ਮੋਰੀਆਂ ਟਾਈਪ ਹੁੰਦਾ ਨਾ, ਜਿਹਨੂੰ ਅਸੀਂ ਕਹਿ ਲੈਂਦੇ ਪੰਜਾਬੀ 'ਚ ਮੋਰੀ, ਉਸ ਤਰ੍ਹਾਂ ਵਾ ਜੀ। ਆਹ ਦੋਨਾਂ ਸਾਈਡਾਂ ਤੇ ਕਾਫੀ ਡੂੰਘੀ ਆ, ਮੈਂ ਤੁਹਾਨੂੰ ਦੱਸਣ ਲੱਗਾ। ਆਹ ਦੇਖੋ, ਆਹ ਦੇਖੋ ਜੀ, ਦੋਨਾਂ ਸਾਈਡਾਂ ਤੇ। ਆਹ ਦੇਖੋ ਜੀ, ਗੱਲ ਤੇ ਕੋਈ ਨਹੀਂ ਹੈ ਸਾਧ ਸੰਗਤ ਜੀ, ਇਸ ਤਰ੍ਹਾਂ ਸੀ ਕਿ ਮੈਂ ਇਸ ਕੁਰਸੀ ਤੇ ਜਦੋਂ ਬੈਠਣ ਲੱਗਾ, ਆਹ ਦੇਖੋ, ਬਿਲਕੁਲ ਮੋਰੀ ਟਾਈਪ, ਕਿੱਦਾਂ ਮੋਰੀਆਂ ਬਣੀਆਂ ਜੀ ਇਹਦੀ ਬੈਕ ਸਾਈਡ ਤੇ, ਜਿਹੜੀਆਂ ਇਹਦੀਆਂ ਲੈਗਸ ਹੈ ਨਾ, ਜਿਹੜੀਆਂ ਲੱਤਾਂ ਮਤਲਬ, ਉਹਦੇ ਉੱਤੇ ਬਣਾਈਆਂ ਗਈਆਂ ਮੋਰੀਆਂ। ਆਹ ਦੇਖੋ ਜੀ ਸੰਗਤ ਜੀ, ਚਲੋ ਕੁਰਸੀ ਤੇ ਕੁਰਸੀ ਹੈ, ਚੇਅਰ ਹੈ। ਮੈਂ ਤੁਹਾਨੂੰ ਦੱਸਣ ਲੱਗਾ ਕਿ ਮੈਂ ਅਚਾਨਕ ਹੀ ਬਾਹਰੋਂ ਆਇਆ, ਮੈਂ ਬੈਠਣ ਲੱਗਾ ਤੇ ਸੰਗਤ ਜੀ, ਇੱਕ ਇਹਦੀ ਮੋਰੀ ਜਿਹੜੀ ਹੈ ਨਾ ਇਹ ਵਿੱਚ ਰਾਈਟ ਪਾਸੇ ਜਿਹੜੀ ਹੈ, ਸੱਜੇ ਪਾਸੇ ਸੰਗਤ ਜੀ, ਇਹਦੇ ਵਿੱਚ ਸੱਪ ਬੈਠਾ ਜੀ। ਹਾਂਜੀ, ਸੱਪ ਬੈਠਾ ਸੀ ਸੰਗਤ ਜੀ। ਅਚਾਨਕ ਹੀ ਮੈਂ ਵੇਖਿਆ ਨਹੀਂ, ਵਿੱਚ ਸੀਗਾ ਬੈਠਾ, ਘੱਟਾ ਪਿਆ ਸੀ ਕੁਰਸੀ ਤੇ, ਕਿਉਂਕਿ ਕੁਰਸੀ ਬਾਹਰ ਰੱਖੀ ਸੀ ਤੇ ਦੀਵਾਲੀ ਦਾ ਟਾਈਮ ਸੀ, ਦੀਵਾਲੀ ਕਰਕੇ ਕੁਰਸੀ ਰੱਖੀ ਸੀ। ਔਰ ਜਦੋਂ ਮੈਂ ਬੈਠਣ ਲੱਗਾ, ਔਰ ਜਦੋਂ ਕੁਦਰਤ ਨੇ ਕਿਸੇ ਦੀ ਜਾਨ ਬਚਾਉਣੀ ਹੋਏ, ਜਦੋਂ ਪਰਮਾਤਮਾ ਮਿਹਰਬਾਨ ਕਿਸੇ ਤੇ, ਤਾਂ ਕੋਈ ਵੀ ਬਹਾਨਾ ਜਿਹੜਾ ਬਣ ਜਾਂਦਾ ਏ। ਸੰਗਤ ਜੀ, ਇਸ ਮੋਰੀ ਦੇ ਵਿੱਚ ਸੱਪ ਬੈਠਾ ਸੀ, ਇਹ ਜੀ ਰਾਈਟ ਪਾਸੇ ਹੈ, ਔਰ ਮੈਨੂੰ ਨਹੀਂ ਸੀ ਪਤਾ ਲੱਗਣਾ। ਜਦੋਂ ਮੈਂ ਬਾਹਰੋਂ ਆਇਆ, ਮੈਂ ਬੈਠਣ ਲੱਗਾ ਤੇ ਸੰਗਤ ਜੀ, ਮੈਂ ਇਸ ਕੁਰਸੀ ਦੇ ਉੱਤੇ ਨਾ, ਮਤਲਬ ਘੱਟਾ ਬੜਾ ਸੀ ਤੇ ਮੈਂ ਕੁਦਰਤ ਵੱਲੋਂ ਜਿੱਦਾਂ ਕੋਈ ਦਿਮਾਗ ਦੇ ਵਿੱਚ ਗੱਲ ਆਉਣੀ ਹੁੰਦੀ ਆ, ਮੈਂ ਕੱਪੜਾ ਲੈ ਕੇ ਸੰਗਤ ਜੀ ਕੁਰਸੀ ਦੇ ਉੱਤੇ ਮਾਰਨ ਲੱਗ ਪਿਆ। ਜੋ ਕੱਪੜਾ ਮਾਰ ਕੇ ਮੈਂ ਕੁਰਸੀ ਖਿੱਚੀ ਸੰਗਤ ਜੀ, ਸੱਪ ਯਕਦਮ ਵਿੱਚੋਂ ਨਾ ਮਤਲਬ ਸਿਰੀ ਜਿਹੀ ਬਾਹਰ ਕੱਢੀ। ਮੈਂ ਧਰਮ ਨਾਲ ਮੈਂ ਉਸੇ ਟਾਈਮ ਹੀ ਜਿਹੜਾ ਵਾ ਮੈਂ ਸ਼ਾਰਟ ਹੋ ਗਿਆ ਪੂਰਾ ਜੀ। ਔਰ ਮੈਂ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹਾਂ ਕਿ ਮੇਰੀ ਜਾਨ ਬਚ ਗਈ। ਜੇ ਮੈਂ ਕੱਪੜਾ ਨਾ ਮਾਰਦਾ, ਸਿੱਧਾ ਆ ਕੇ ਬੈਠ ਜਾਂਦਾ ਤੇ ਸ਼ਾਇਦ ਉਹ ਸੱਪ ਜਿਹੜਾ ਸੀ ਮੈਨੂੰ ਡੰਗ ਵੀ ਮਾਰ ਸਕਦਾ ਸੀ। ਔਰ ਸੰਗਤ ਜੀ, ਆਹ ਵੇਖੋ, ਤੁਸੀਂ ਵੇਖੋ, ਮੇਰੀ ਕੰਪਨੀ ਵਾਲਿਆਂ ਨੂੰ ਵੀ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਅਸੀਂ ਕਿਸੇ ਬ੍ਰਾਂਡ ਦੀ ਐਡਵਰਟਾਈਜ਼ਮੈਂਟ ਜਾਂ ਮਸ਼ਹੂਰੀ ਨਹੀਂ ਕਰ ਰਹੇ, ਕਿ ਜਦੋਂ ਕੁਰਸੀਆਂ ਬਣਾਉਣ ਲੱਗੇ ਤਾਂ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰਨਾ। ਆਹ ਦੇਖੋ, ਪੂਰਾ ਰੁੱਢ ਟਾਈਪ ਆ, ਜਿੱਦਾਂ ਅਸੀਂ ਮੁੱਢ ਸੱਪ ਨੇ ਰੁੱਢ ਹੁੰਦੀ ਆ ਨਾ, ਕਿਤੇ ਵੀ ਇੱਥੇ ਕੋਈ ਵੀ ਚੀਜ਼ ਲੁਕ ਸਕਦੀ ਆ, ਕੋਈ ਬਿੱਛੂ, ਕੋਈ ਚੂਹਾ, ਕੋਈ ਸੱਪ। ਪਰ ਆਹ ਵੇਖੋ, ਉਹਦੇ ਬੈਠਣ ਵਾਸਤੇ, ਲੁਕਣ ਵਾਸਤੇ ਜਗ੍ਹਾ ਵਾ। ਤੇ ਮੇਰੀ ਬੇਨਤੀ ਕੁਰਸੀਆਂ ਬਣਾਉਣ ਵਾਲਿਆਂ ਵਾਸਤੇ, ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਇੰਨੀ ਸਪੇਸ, ਇੰਨੀਆਂ ਮੋਰੀਆਂ ਨਾ ਇੱਦਾਂ ਕੁਰਸੀ 'ਚ ਰੱਖਿਆ ਕਰੋ, ਕਿਉਂਕਿ ਜਦੋਂ ਬੰਦਾ ਕੋਈ ਵੀ ਦਫ਼ਤਰ 'ਚ ਕੁਰਸੀ ਹੋਏ ਜਾਂ ਘਰ 'ਚ ਬਾਹਰੋਂ ਆਉਂਦਾ ਤੇ ਸਿੱਧਾ ਕੁਰਸੀ ਤੇ ਬਹਿ ਜਾਂਦਾ ਏ, ਇੱਧਰ ਉੱਧਰ ਨਹੀਂ ਝਾਕਦਾ। ਇਸ ਕਰਕੇ ਕੁਰਸੀ ਬਣਾਉਣ ਲੱਗੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਬਾਕੀ ਸੰਗਤ ਜੀ, ਬਾਜ਼ਾਰੋਂ ਕੁਰਸੀਆਂ ਵਗੈਰਾ ਖਰੀਦਣ ਲੱਗਿਆ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਔਰ ਆਪਣੇ ਘਰ ਵੀ ਅਗਰ ਤੁਹਾਡੇ ਕੋਲ ਇਸ ਡਿਜ਼ਾਈਨ ਦੀਆਂ ਕੁਰਸੀਆਂ ਹਨ, ਉਹਦੇ ਉੱਪਰ ਬੈਠਣ ਲੱਗਿਆਂ ਚੰਗੀ ਤਰ੍ਹਾਂ ਦੇਖ ਲਿਆ ਕਰੋ, ਕੋਈ ਮਾੜੀ ਸ਼ੈ, ਸੱਪ, ਸਪੋਲੀਆ, ਬਿੱਛੂ ਵਗੈਰਾ ਨਾ ਵਿੱਚ ਬੈਠੇ ਹੋਣ। ਤੋ ਇਸ ਬੇਨਤੀ ਨੂੰ ਕਬੂਲ ਕਰਨਾ।